ਕਿਪਰਿਸ ਅਮਰਸਰ ਵੱਲੋਂ ਇੱਕ ਆਰਗੇਨਾਈਜ਼ਡ ਫੇਕ ਕਾਲ ਸੈਂਟਰ ਵਸਤ ਕੀਤਾ ਗਿਆ ਸਾਡੇ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ ਉਹਨੇ ਸਿਕਰਟ ਇਨਫੋਰਮੇਸ਼ਨ ਤੇ ਸਾਰੀ ਕਾਰਵਾਈ ਕੀਤੀ ਹੈ ਔਰ ਇਸ ਵਨ ਦੇ ਵਿੱਚ ਐਫ ਆਈ ਆਰ ਨੰਬਰ 40 ਡੇਟਡ 15 9 2025 ਰਣਜੀਤ ਐਵੇਨਿਊ ਏਰੀਆ ਦੇ ਵਿੱਚੋਂ ਜਿੱਤੇ ਫੜਿਆ ਗਿਆ ਤੇ ਸਾਈਬਰ ਕ੍ਰਾਈਮ ਦੇ ਪੁਲਿਸ ਸਟੇਸ਼ਨ ਦੇ ਵਿੱਚ ਆ ਕੇ ਦਰਜ ਕੀਤੀ ਗਈ ਇਹਦੇ ਚ ਜਿਹੜੇ 80 ਤੋਂ ਉੱਪਰ ਵੂਮਨ এমপ্লয়িজ ਕੰਮ ਕਰਨ ਵਾਸਤੇ ਲਾਏ ਹੋਏ ਸੀ ਉਹਨਾਂ ਨੇ ਜਿਹੜੇ ਕਿ ਟ੍ਰੇਂਡ ਸੀ ਲੋਕਾਂ ਨੂੰ ਚੀਟ ਕਰਕੇ ਉਹਨਾਂ ਨੂੰ ਕਨਵਿੰਸ ਕਰਕੇ ਲਿਓਰ ਕਰਦੇ ਸੀ ਕਸਟਮਰਸ ਨੂੰ ਕਿ ਅਟਰੈਕਟਿਵ ਆਫਰ ਦਿੱਤੀਆਂ ਜਾਣ ਜਿੱਥੇ ਡੁਪਲੀਕੇਟ ਫੋਨ ਜੋ ਕਿ origignal ਵਰਗੇ ਹੀ ਲੱਗਦੇ ਸੀਗੇ ਉਹ ਵੇਚੇ ਜਾਂਦੇ ਸੀ ਚਾਹੇ ਉਹ Apple ਹੈ iPhone ਜਾਂ Samsung S24 ਇਹ ਜਿਹੜਾ ਪਲੈਟਫਾਰਮ ਯੂਜ਼ ਕਰਦੇ ਸੀ ਉਹ OLX ਪਲੈਟਫਾਰਮ ਹੈਗਾ ਇਹ ਪਾਲਿਸ਼ਡ ਇਮੇਜ ਬਣਾ ਕੇ ਜਿਹੜੇ ਆਪਣੇ ਫੋਨਸ ਦੇ ਐ ਉਹਨਾਂ ਨੂੰ ਜਾਲੀ ਡਿਵਾਈਸ ਕਾਉਂਟਰਫੀਟ ਡਿਵਾਈਸਸ ਪਰਾ ਕੇ ਤੇ ਵਿਚਾਰੇ ਦੇ ਭੋਲੇ-ਭਾਲੇ ਲੋਕਾਂ ਨੂੰ ਚੀਟ ਕਰਦੇ ਸੀਗੇ ਲੱਖਾਂ ਦੀ ਰੇਂਜ ਦੇ ਵਿੱਚ ਇਹ ਡਿਸਪਲੇ ਕੀਤਾ ਜਾਂਦਾ ਸੀ ਕੀ ਤੋਂ 40 ਫੋਨ ਹਰ ਰੋਜ਼ ਇਹ ਵੇਚ ਦਿੰਦੇ ਸੀਗੇ ਤੇ ਇਹਨਾਂ ਦਾ ਟਰਨਓਵਰ ਤਕਰੀਬਨ 6 ਲੱਖ ਰੁਪਿਆ ਪ੍ਰਤੀ ਦਿਨ ਦਾ ਸੀਗਾ ਜਿਹੜੇ ਬੰਦਾ ਵਿਚਾਰਾ ਖਰੀਦ ਰਿਆ ਸੀ ਕੋਲਾ ਪਲਾ ਨੂੰ ਲੱਗਦਾ ਸੀ ਮੈਂ ਜੈਨੂਇਨ ਫੋਨ ਖਰੀਦਦਾ ਪਰ ਸਸਤਾ ਖਰੀਦ ਲਿਆ ਪਰ ਜਦੋਂ ਕਿ ਅਸਲੀਅਤ 'ਚ ਉਹ ਸਫਿਸਟੀਕੇਟਡ ਰੈਪਲੀਕਾ ਹੁੰਦੇ ਸੀ ਉਹਨਾਂ ਦੇ ਸੋ ਟੋਟਲ ਰਿਕਵਰੀ ਜਿਹੜੀ 47 ਮੋਬਾਈਲਸ ਡਿਫਰੈਂਟ ਕੰਪਨੀ ਦੇ ਨਾਲ ਤੋਂ ਮਿਲੇ ਆ 29 ਦੇ ਵਿੱਚ SIM ਵੀ ਐਕਟਿਵ ਸੀਗੇ 8 ਐਡੀਸ਼ਨਲ SIM ਕਾਰਡਸ ਮਿਲੇ ਆ 6 ਲੈਪਟਾਪਸ ਇਟ ਮਾਸਟਰਮਾਈਂਡ ਰਾਗਵ ਭਾਰਦਵਾ ਜਿਹੜਾ ਬਟਾਲਾ ਰੋਡ ਦਾ ਉਹ ਗ੍ਰਿਫਤਾਰ ਕੀਤਾ ਗਿਆ ਅੰਕਿਤ ਗੰਗੋਤਰਾ ਵਿਜੇਨਗਰ ਦਾ ਉਹ ਇਹਦੇ ਚ ਅਕਿਊਜ਼ਡ ਹੈ ਉਹ ਜੇ ਭੱਜਿਆ ਹੋਇਆ ਉਹਦੀ ਤਲਾਸ਼ ਔਰ ਕੀਤੀ ਜਾ ਰਹੀ ਹੈ ਉਹ ਜਲਦੀ ਫੜਿਆ ਜਾਏਗਾ ਸੇਮ ਵੇ ਕੌਤਮ ਠਾਕਰ ਵੀ ਬਟਾਲਾ ਰੋਡ ਦਾ ਉਹ ਵੀ ਇੱਕ ਅਕਿਊਜ਼ਡ ਹੈ ਸੋ ਮੈਂ ਸਾਰੀ ਟੀਮ ਨੂੰ ਜਿਹਦੇ ਚ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਪਰਵਿੰਦਰਪਾਲ ਜੀ ਮੈਡਮ ਪਰਵਿੰਦਰ ਏਡੀਸੀਪੀ ਹੈਡਕੁਆਟਰ ਸੁਪਿੰਦਰ ਕੌਰ ਸਾਡੇ ਏਸੀਪੀ ਸਾਈਬਰ ਕ੍ਰਾਈਮ ਔਰ ਰਾਜਵੀਰ ਸਾਡੇ ਇੰਸਪੈਕਟਰ ਐਸਐਚਓ ਸਾਈਬਰ ਪੁਲਿਸ ਸਟੇਸ਼ਨ ਔਰ ਇਹਨਾਂ ਟੀਮ ਨੂੰ ਦਿੱਲੀ ਬਮਾਰਡ ਬਾਅਦ ਦਿੱਤਾ ਕਿ ਬਹੁਤ ਵੱਡਾ ਇਹ ਰੈਕਟ ਬਸਟ ਕੀਤਾ ਗਿਆ ਔਰ ਭੋਲੇ ਭਾਲੇ ਲੋਕਾਂ ਨੂੰ ਇਸ ਤੋਂ ਰਾਹਤ ਮਿਲੀ ਹੈ ਕਿ ਉਹਨਾਂ ਦੇ ਉੱਤੇ ਹੋਰ ਉਹਨਾਂ ਨਾਲ ਠੱਗੀ ਨਾ ਹੋਵੇ